ਸਾਰੇ ਟਿਕਾਣੇ ਰਿਜ਼ਰਵ ਕਰਨ ਲਈ ਭੁਖੇ ਭੁਖੋ ਟਿਕਾਣੇ ਲਾਈਨ ਲੱਗੇ ਹੋ ਕਿ ਟ੍ਰੇਨ ਦੇ ਵਿੱਚ ਆਪਾਂ ਨੂੰ ਸੀਟ ਮਿਲ ਜਵੇ 1 ਜੂਨ ਨੂੰ ਪੰਜਾਬ 'ਚ ਲਖਸ਼ਮੀ ਆ ਰਹੀ ਆ ਆਪਾਂ ਸਾਰਿਆਂ ਦੇ ਵੋਟ ਜ਼ਰੂਰ ਪਾਉਣੀ ਆ ਜਿੰਦੋਂ ਮਰਜ਼ੀ ਪਾਓ ਤੁਹਾਡੀ ਆਪਣੀ ਇੱਛਾ ਆ ਸਾਡੇ ਵੱਲੋਂ ਕੋਈ ਨਹੀਂ ਹੈਗਾ ਪਰ ਪਾਉਣੀ ਜ਼ਰੂਰ ਆ ਭਾਈ ਸਾਹਿਬ ਕਿੱਥੇ ਜਾ ਰਹੇ ਹੋ ਮਾਰਾ ਜਾ ਰਹੇ ਹੋ ਤਿੰਨ ਪਿਆਰੇ ਆਂ ਦੀ ਵਾਸਤੇ ਜਲਾ ਆਏ ਨਾ ਦੇਣਦੇ ਆਪਕਰ ਬੰਦੋਆ ਪੰਜਾਬ ਜੀ ਹਾਂ ਹਾਂ ਜੀ ਪੰਜਾਬ ਜੀ ਵਟਾ ਕਰੂ ਇੱਕ ਜੂਨ ਨੂੰ ਇੱਕ ਜੂਨ ਨੂੰ ਸਾਰਿਆਂ ਨੇ ਵੋਟ ਜ਼ਰੂਰ ਪਾਉਣੀ ਆ ਇਹ ਨਹੀਂ ਸਮਝਦਾ ਯਾਤਵਾਰਿਆ ਛੁੱਟੀ ਆ ਟੀਵੀ ਦੇਖ ਰਹੇ ਆ ਜ਼ਿਲ੍ਹਾ ਚੋਣ ਕਮ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਦੀਆਂ ਹਦਾਇਤਾਂ ਅਨੁਸਾਰ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਜ਼ਿਲ੍ਹੇ ਦੇ ਸਮੂਹ ਵਿਧਾਨ ਸਭਾ ਹਲਕਿਆਂ ਵਿੱਚ ਸੁਪ ਤਹਿਤ ਵੋਟਰਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਇਸੇ ਦੇ ਤਤ 70 ਫੀਸਦੀ ਤੋਂ ਵੱਧ VOTING ਦਾ ਟੀਚਾ ਵੀ ਮਿੱਥਿਆ ਗਿਆ ਹੈ ਇਸੇ ਲਈ ਚ ਹੁਸ਼ਿਆਰਪੁਰ ਦੇ sweep nodal ਅਫਸਰ ਪ੍ਰੀਤ ਕੋਹਲੀ ਨੇ ਰੇਲਵੇ ਸਟੇਸ਼ਨ ਤੇ ਢਫਲੀ বাজਾ ਕੇ ਜਿੱਥੇ ਲੋਕਾਂ ਨੂੰ ਵੋਟ ਪਾਉਣ ਪ੍ਰਤੀ ਜਾਗਰੂਕ ਕੀਤਾ ਤਾਂ ਉੱਥੇ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਸਾਰੇ ਟਿਕਾਂ ਰਿਜ਼ਰਵ ਕਰਾਉਣ ਲਈ ਬੁੱਕੇ ਹੋ ਬੁੱਕ ਹੋ ਟਿਕਾਂ ਲਈ ਲਾਈਨ ਲੱਗੇ ਹੋ ਕਿ ਟ੍ਰੇਨ ਦੇ ਵਿੱਚ ਆਪਾਂ ਨੂੰ ਸੀਟ ਮਿਲ ਜਵੇ 1 ਜੂਨ ਨੂੰ ਪੰਜਾਬ ਚ ਇਲੈਕਸ਼ਨ ਵੀ ਆ ਰਹੀ ਹੈ ਆਪਾਂ ਸਾਰਿਆਂ ਦੇ ਵੋਟ ਜ਼ਰੂਰ ਪਾਉਣੀ ਆ ਜੇ ਤੁਹਾਨੂੰ ਮਰਜ਼ੀ ਪਾਓ ਤੁਹਾਡੀ ਆਪਣੀ ਇੱਛਾ ਆ ਸਾਡੇ ਵੱਲੋਂ ਕੋਈ ਨਹੀਂ ਹੈਗਾ ਪਰ ਪਾਉਣੀ ਜ਼ਰੂਰ ਆ ਪਾਈ ਸਾਹਿਬ ਕਿੱਥੇ ਜਾ ਰਹੇ ਹੋ ਮਾਤਾ ਨੂੰ ਲੈ ਮਾਤਾ ਜਾ ਰਹੇ ਹੋ ਟ੍ਰੇਨ ਤੇ ਜਾ ਰਹੇ ਹੋ ਨਹੀਂ ਬਸ ਹਾਂਜੀ ਬਸ ਤੇ ਜਨਾ ਆਏ ਨਾ ਟੇਨ ਤੇ ਹੋ ਹਾਂਜੀ ਤੇ ਆਪਾਂ ਕਿਹੜੇ ਮਿੰਡੋਂ ਆਏ ਆ ਗੋਲੇ ਵਾਲੇ ਤੋਂ ਪੰਜਾਬ ਚੋਂ ਆ ਹਾਂਜੀ ਹਾਂਜੀ ਪੰਜਾਬ ਚੋਂ ਟੱਕ ਦੋ ਆ ਜਿਹੜੀ ਤਰੀਕ ਨੂੰ ਤੁਸੀਂ ਕਿਹਾ ਸੀ 1 ਜੂਨ ਨੂੰ 1 ਜੂਨ ਨੂੰ ਸਾਰਿਆਂ ਨੇ ਵੋਟ ਜ਼ਰੂਰ ਪਾਉਣੀ ਆ ਇਹ ਨਹੀਂ ਸਮਝਦਾ ਵੀ ਆਇਆ ਤਵਾਰਿਆ ਛੁੱਟੀ ਆ ਟੀਵੀ ਦੇਖਦੇ ਆ ਬੋਲੋ ਹਮ ਵੋਟ ਜ਼ਰੂਰ ਜੋਰ-ਜੋਰ से ਬੋਲੋ ਹਮ ਵੋਟ ਜ਼ਰੂਰ ਹਾਂ ਵੋਟ ਹਮ ਜ਼ਰੂਰ ਡਾਲਾਂਗੇ ਸਾਥ ਸਤਿ ਸ਼੍ਰੀ ਅਕਾਲ ਮੈਂ ਤਾਂ ਅਸੀਂ ਸਮਾਨ ਦੀ ਵੇਚਣ ਆਏ ਕੋਈ ਵੀ ਬਸ ਬੇਨਤੀ ਕਰਨ ਆਏ ਆ ਇੱਕ ਤਰੀਕ ਨੂੰ ਜੂਨ 1 ਜੂਨ ਨੂੰ ਵੋਟਾਂ ਸਾਰਿਆਂ ਦੇ ਵੋਟਪੰਡ ਜ਼ਰੂਰ ਜਾਣਾ ਜਿਹਨੂੰ ਮਰਜ਼ੀ ਪਾਓ ਇੱਕ ਤਰੀਕ ਨੂੰ ਜੋ ਸੰਵਿਧਾਨ ਨੇ ਹੱਕ ਦਿੱਤਾ ਆ ਆਪਾਂ ਛੱਡਣਾ ਨਹੀਂ ਕੋਣੀ ਜ਼ਰੂਰ ਵੋਟ ਆ ਆਪਾਂ ਠੀਕ ਹੈ ਜੀ ਅੱਗੇ ਗੱਲ ਕਰੀਏ ਆ ਆਕੇ ਇੱਕ ਤਰੀਕ ਨੂੰ ਵੋਟ ਆ ਆਪਾਂ ਪਾਵਾਂਗੇ ਸਤਿ ਸ਼੍ਰੀ ਅਕਾਲ ਜੀ ਅਸੀਂ ਕੋਈ ਸਮਾਂ ਵਿੱਚ ਨਹੀਂ ਆਏ ਅਸੀਂ ਇੱਥੇ ਤੁਹਾਨੂੰ ਮਿਲਣ ਆਏ ਆ 1 ਜੂਨ ਨੂੰ ਕੀ ਆ ਇੰਡੀਆ 'ਚ ਪੰਜਾਬ 'ਚ ਵੋਟਾਂ ਆਪਾਂ ਸਾਰਿਆਂ ਨੇ ਵੋਟ ਜ਼ਰੂਰ ਪਾਉਣੀ ਆ ਜਿਹਨੂੰ ਮਰਜ਼ੀ ਪਾਓ ਤੁਹਾਡੀ ਆਪਣੀ ਇੱਛਾ ਆ ਹਾਂ ਜੀ ਮਰਾ ਪੰਜਾਬ ਦੇ ਵੋਟਾਂ ਕਰੂਗਾ 1 ਜੂਨ ਨੂੰ ਮਾਤਾ ਜੀ ਵੋਟ ਹੈ ڈالਨੀ ਹੈ ਆਪਾਂ ਵੋਟੇ ਖਰੇ ਨੇ ਜੈਨੂ ਮਰਜੀ ਬੋ ਪਰ ਵੋਟਾਂ ਪਾਉਣੀਆਂ ਮੈਂ ਪ੍ਰੀਤ ਕੋਹਲੀ ਸਹਾਇਕ ਡਾਇਰੈਕਟਰ ਜੋਵਕ ਸਿਵਾਵਾ ਕਮ ਜ਼ਿਲ੍ਹਾ ਸਵੀਪ ਚੋਨਰਲ ਅਫਸਰ ਮਨਜੋਗ ਸ਼੍ਰੀਮਤੀ ਕੋਮਲ ਮਿੱਤਲ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਨ ਅਫਸਰ ਹੁਸ਼ਿਆਰਪੁਰ ਜੀ ਦੀ ਅਗਵਾਈ ਵਿੱਚ ਜਿਵੇਂ ਕਿ ਸਾਨੂੰ ਹੁਕਮ ਹੋਇਆ ਹੈ ਪੰਜਾਬ ਚੋਣ ਕਮਿਸ਼ਨਰ ਜੀ ਵੱਲੋਂ ਕਿ ਅਸੀਂ ਪੰਜਾਬ ਦੇ ਵਿੱਚ ਜੋ VOTING ਪਰਸੈਂਟੇਜ ਹੈ ਉਹ 70 ਤੋਂ ਪਾਰ ਲੈ ਕੇ ਜਾਣਾ ਹੈ ਇਸ ਵਾਰ 70 ਪਾਰ ਜੋ ਕਿ ਟੀਚਾ ਹੈ ਪੰਜਾਬ ਦੇ ਵਿੱਚ VOTING ਦਾ ਅਸੀਂ ਉਸ ਨੂੰ ਅੱਗੇ ਲੈ ਜਾਣ ਦੇ ਵਿੱਚ 70 ਪਾਰ ਦਾ ਨਤੀਜਾ ਪਾਉਣ ਦੇ ਵਿੱਚ ਕੋਸ਼ਿਸ਼ਾਂ ਸਾਡੀਆਂ ਜਾਰੀ ਨੇ ਇਹਦੇ ਅਧੀਨ ਸਵੀਪ ਗਤੀਵਿਧੀਆਂ ਲੋਕਾਂ ਨੂੰ ਵੋਟਾਂ ਲਈ ਜਾਗਰੂਕ ਕਰਨ ਲਈ ਮੈਂ ਖੁਦ ਵੱਖਰੇ ਵੱਖਰੇ ਅੰਦਾਜ਼ ਅਪਣਾਉਣ ਦੀ ਕੋਸ਼ਿਸ਼ ਕਰਦਾ ਕਦੀ ਰੇਲਵੇ ਸਟੇਸ਼ਨ ਦੇ ਵਿੱਚ ਚੱਲਦੀ ਟ੍ਰੇਨ ਦੇ ਵਿੱਚ ਕਦੀ ਬੁਕਿੰਗ ਕਰਨ ਵਾਲੇ ਲੋਕਾਂ ਦੇ ਵਿੱਚ ਔਰ ਇਸ ਤੋਂ ਇਲਾਵਾ ਬੱਸ ਸਟੈਂਡ ਤੇ ਡੱਫਲੀ ਵਜਾ ਕੇ ਗਾਵੇਂ ਗਾ ਕੇ ਬੱਤਾਂ ਦੇ ਵਿੱਚ ਜਿਵੇਂ ਕਿ ਸਮਾਨ ਵੇਚਦੇ ਆਮ ਐਵੇਂ ਲੋਕਾਂ ਨੂੰ ਵੱਤ ਤੋਂ ਵੱਦ ਆਕਰਸ਼ਿਤ ਕੀਤਾ ਜਾਵੇ ਉਹਨਾਂ ਨੂੰ ਵੋਟ ਦੇ ਹੱਕ ਦੇ ਪ੍ਰਤੀ ਵੋਟ ਦੇ ਅਧਿਕਾਰ ਵਾਰ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ ਤਾਂ ਕਿ ਉਹਨਾਂ ਦਾ ਜੋ ਨਜ਼ਰੀਆ ਹੈ VOTING ਨਾ ਪਾਉਣ ਦੇ ਪ੍ਰਤੀ ਉਹਨੂੰ ਬਦਲਿਆ ਜਾ ਸਕੇ VOTING ਪਰਸੈਂਟੇਜ ਵਧਾਈ ਜਾ ਸਕੇ ਇਸ ਦੇ ਲਈ ਦਿਨ ਰਾਤ ਕੋਸ਼ਿਸ਼ਾਂ ਜਾਰੀ ਨੇ ਅਸੀਂ ਜ਼ਿਲ੍ਹਾ ਪੱਧਰ ਦੇ ਉੱਪਰ ਕਈ ਤਰ੍ਹਾਂ ਦੀਆਂ ਐਕਟੀਵਿਟੀਆਂ ਕਰਵਾਈਆਂ ਨੇ ਇੱਕ ਅਸੀਂ ਸਾਈਕਲ ਰੇਸ ਵੀ ਕਰਵਾਈ ਹੈ ਮੈਰਾਥਨ ਕਰਵਾਈ ਹੈ ਇਸ ਤੋਂ ਇਲਾਵਾ ਵੱਖਰੇ ਵੱਖਰੀਆਂ ਹੋਰ ਕਈ ਤਰ੍ਹਾਂ ਦੇ ਮੁਕਾਬਲੇ ਮੁਕਾਬਲੇ ਕਰਵਾਏ ਜਾ ਰਹੇ ਨੇ ਕਈ ਤਰ੍ਹਾਂ ਦੇ ਸੈਮੀਨਾਰ ਕਰਾਉਨੇ ਆ ਔਰ ਕੋਸ਼ਿਸ਼ جاری ਹੈ ਕਿ ਅਸੀਂ ਉੱਥੇ ਉੱਥੇ ਪਹੁੰਚੀਏ ਜਿੱਥੇ-ਜਿੱਥੇ ਵੀ ਸਾਡੀ ਕੋਈ ਇੱਕ ਵੀ ਵੋਟ ਮੌਜੂਦ ਹੈ ਤਾਂ ਕਿ ਕੋਈ ਵੀ ਵੋਟ ਰਹਿ ਨਾ ਜਾਵੇ ਆ ਆਉਂਦਾ ਦੇ ਸਮੇਂ ਦੇ ਵਿੱਚ ਵੱਖ-ਵੱਖ ਕਾਲਜਾਂ ਦੇ ਵਿੱਚ ਵੱਖ-ਵੱਖ ਸੰਸਥਾਨਾਵਾਂ ਦੇ ਵਿੱਚ ਪੱਠਿਆਂ ਦੇ ਉੱਪਰ ਜਿੱਥੇ ਕਿਤੇ ਵੀ ਲੋਕ ਸਾਨੂੰ ਮਿਲਦੇ ਨੇ ਅਸੀਂ ਉਹਨਾਂ ਨੂੰ ਵੱਖ-ਵੱਖ ਤਰੀਕੇ ਨਾਲ ਕਿਸੇ ਨਾ ਕਿਸੇ ਤਰੀਕੇ ਨਾ ਕਰਸ਼ਿਤ ਕਰਾ ਕੇ ਉਹਨਾਂ ਨੂੰ ਵੋਟ ਦੇ ਪ੍ਰਤੀ ਜਾਗਰੂਕ ਕਰਤ ਕੀਤਾ ਜਾ ਸਕੇ ਸਾਡਾ ਇਕੋ ਹੀ ਮਕਸਦ ਹੈ ਕਿ VOTING ਪਰਸੈਂਟੇਜ ਹੁਸ਼ਿਆਰਪੁਰ ਜ਼ਿਲ੍ਹੇ ਦੀ ਇਸ ਵਾਰ 70 ਪਾਰ ਜ਼ਰੂਰ ਹੋਵੇ ਤਾਂ ਕਿ ਅਸੀਂ ਵੀ ਕਹਿ ਸਕੀਏ ਹੁਸ਼ਿਆਰਪੁਰੀਏ ਵੀ ਹੁਸ਼ਿਆਰ ਨੇ ਆਪਣੀ ਵੋਟ ਦੇ ਪ੍ਰਤੀ ਸਜਗ ਨੇ ਵੋਟ ਆਪਣੇ ਹੱਕ ਦੇ ਪ੍ਰਤੀ ਹਮੇਸ਼ਾ ਇਮਾਨਦਾਰ ਨੇ ਤੇ ਵੋਟਾਂ ਪਾਉਣ ਵੇਲੇ ਕਦੇ ਵੀ ਪਿੱਛੇ ਨਹੀਂ ਹਟਦੇ ਸਾਡੀ ਇਹੀ ਉਮੀਦ ਹੈ ਇਸ ਵਾਰ 70 ਪਾਰ